ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚੜ੍ਹੀ ਗਈ ਹੈ। ਇਹਦੀ ਲੜੀ ਦੇ ਵਿੱਚ ਅਜ ਕਪੂਰਥਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਜਿਹਦੇ ਵਿੱਚ ਦੋ ਹਾਰਡ ਐਂਡ ਲੁੱਟਖੋਹਾਂ ਕਰਨ ਵਾਲੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅਰੈਸਟ ਕੀਤਾ ਗਿਆ। ਪਿਛਲੇ ਕੁਝ ਦਿਨਾਂ ਦੇ ਵਿੱਚ ਫਤੂ ਟਿੰਗਾ, ਤਲਵੰਡੀ ਚੌਧਰੀਆ, ਸਦਰ ਕਪੂਰਥਲਾ ਏਰੀਆ ਦੇ ਵਿੱਚ ਕੁਝ ਪਿਸਤੌਲ ਦੀ ਨੋਕ ਤੇ ਖੋਹ ਕਰਨ ਦੀ ਲੁੱਟਾਂ ਕਰਨ ਦੀ ਵਾਰਦਾਤਾਂ ਲਗਾਤਾਰ ਜਿਹੜੀ ਅੰਜਾਮ ਦਿੱਤੀਆਂ ਜਾ ਰਹੀਆਂ ਸੀ। ਤੇ ਉਹਨੂੰ ਫੋਲੋ ਕਰਦੇ ਹੋਏ ਦੋਸ਼ੀਆਂ ਦੀ ਜਿਹੜੀ شناخت ਕੀਤੀ ਗਈ ਦੋਸ਼ੀ ਜਿਹੜੇ ਲਾਭ ਸਿੰਘ ਤੇ ਜੋਗਾ ਸਿੰਘ ਇਹ ਲਾਟੀਆਂਵਾਲ ਪਿੰਡ ਦੇ ਰਹਿਣ ਵਾਲੇ ਹੈਗੇ شناخت ਹੋ ਗਈ ਸੀ ਸਾਡੀ ਜਿਹੜੀ ਸੀਆਈਏ ਦੀ ਵੱਖ-ਵੱਖ ਟੀਮਾਂ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਹੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀ ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈਗਾ ਕਿ ਆਹ ਦੋਸ਼ੀ ਢਿਲਵਾ ਏਰੀਆ 'ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਦੀ គੁੰਮਰੇ ਹਲ ਇਮੀਡੀਏਟਲੀ ਇਨਫੋਰਮੇਸ਼ਨ ਦੇਤੇ ਆਤੇ ਸੀ ਇਹ ਯਾ ਟੀਮਾਂ ਜਿਹੜੀ ਢਿਲਵਾ ਦੇ ਏਰੀਆ ਦੇ ਵਿੱਚ ਡਿਪਲੋਏ ਕੀਤੀਆਂ ਗਈਆਂ ਗਸ਼ਤ ਦੌਰਾਨ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਜਿਹਨੂੰ ਸੀਜੀਟੀਮ ਨੇ ਰੁਕਣ ਦਾ ਜਿਹੜਾ ਇਸ਼ਾਰਾ ਕੀਤਾ ਰੁਕਣ ਦੇ ਇਸ਼ਾਰਾ ਮੋਟਰਸਾਈਕਲ ਘੁਮਾਉਣ ਵੇਲੇ ਉਹਨਾਂ ਨੇ ਪੁਲਿਸ ਫਾਰਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ ਜਿਹਦੇ ਉੱਤੇ ਪੁਲਿਸ ਮੁਲਾਜ਼ਮਾ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ ਜੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ੀਆਂ ਨੂੰ ਲੱਗਿਆ ਹੈਗਾ ਤੇ ਕੀ ਕੀ ਸਰਬੋਤਮ ਹੈ ਇਹ ਦੋਸ਼ੀਆਂ ਕੋਲੋਂ ਸਾਨੂੰ ਦੋ ਪਿਸਤੌਲ ਦੇਸੀ 7.65mm ਤੇ ਤਿੰਨੇ ਜਿੰਦਾ ਰੌਣ ਜਿਹੜੇ ਬਰਾਮਦ ਹੋਏ ਐ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਐ ਤੇ ਇਹਨਾਂ ਤੇ 6 ਤੋਂ ਵੱਧ ਮੁਕਦਮੇ ਜਿਹੜੇ ਲੁੱਟਾ ਖਵਾ ਦੇ ਜਿਹੜਾ ਵੈਪਨ ਦੀ ਨੋਕ ਤੇ ਹੋਰ ਸੰਗੀਨ ਮੁਕਦਮੇ ਵੀ ਜਿਹੜੇ ਦਰਜ ਹਨ ਦੋਸ਼ੀਆਂ ਦੀ ਹੁਣ ਜਿਹੜੇ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ ਇਹਨਾਂ ਨੂੰ ਅਜਮਾਨੀ ਅਦਾਲਤ ਤੇ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ ਉਮੀਦ ਹੈ ਕਿ ਹੋਰ ਵੀ ਜਿਹੜੀ ਸੰਗੀਨ ਵਾਰਦਾਤਾ ਜਿਹੜੀਆਂ ਆ ਉਹ ਜ਼ਿਲ੍ਹੇ ਦੇ ਵਿੱਚ ਪ्रेस ਹੋਣਗੀਆਂ ਦੋਸ਼ੀ ਹਸਪਤਾਲ ਐਡਮਿਟ ਦੋਸ਼ੀ ਇਸ ਵੇਲੇ ਸਿਵਲ ਹਸਪਤਾਲ 'ਚ ਐਡਮਿਟ ਕਰਾਏ ਗਏ ਹਨ ਉਹਨਾਂ ਦਾ ਇਲਾਜ ਚੱਲ ਰਿਹਾ ਹੈ